Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜਾ*ਨਲੇ*ਵਾ ਹ*ਮ*ਲਾ ਹੋਇਆ ਹੈ। ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ ਸਾਬਕਾ ਰਾਸ਼ਟਰਪਤੀ ਟਰੰਪ ਤੇ। ਔਰ ਤੁਹਾਨੂੰ ਤਸਵੀਰਾਂ ਵੱਲ ਵੀ ਲੈ ਚੱਲਦੇ ਹਾਂ। ਹਾਲਾਂਕਿ ਜਦੋਂ ਟਰੰਪ ਰੈਲੀ ਨੂੰ ਸੰਬੋਧਨ ਕਰ ਰਹੇ ਸੀ ਔਰ ਇਸੇ ਦਰਮਿਆਨ ਹੀ ਫਾਇਰਿੰਗ ਕਰ ਦਿੱਤੀ ਗਈ, ਇਹ ਜਾ*ਨਲੇ*ਵਾ ਹ*ਮ*ਲਾ ਕਰ ਦਿੱਤਾ। ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਸ ਫਾਇਰਿੰਗ ਦੌਰਾਨ ਇੱਕ ਜਣਾ ਇੱਕ ਜਣੇ ਦੀ ਮੌਤ ਹੋ ਗਈ ਹੈ। ਹਾਲਾਂਕਿ ਪੈਂਸਿਲਵੇਨੀਆ ਦੇ ਵਿੱਚ ਰੈਲੀ ਦੌਰਾਨ ਟਰੰਪ ਤੇ ਫਾਇਰਿੰਗ ਹੋਈ ਹੈ ਜਦੋਂ ਉਹ ਰੈਲੀ ਨੂੰ ਸੰਬੋਧਨ ਕਰ ਰਹੇ ਸੀ ਔਰ ਰੈਲੀ 'ਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਤਾਂ ਰਾਸ਼ਟਰਪਤੀ ਚੋਣਾਂ ਲਈ ਕੰਪੇਨ ਕੀਤੀ ਜਾ ਰਹੀ ਸੀ ਔਰ ਇਸੇ ਦਰਮਿਆਨ ਹੀ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜਾ*ਨਲੇ*ਵਾ ਹ*ਮ*ਲਾ ਹੋਇਆ। ਜਦੋਂ ਫਾਇਰਿੰਗ ਕੀਤੀ ਗਈ ਤਾਂ ਇਸੇ ਦਰਮਿਆਨ ਲੋਕਾਂ ਦੇ ਵਿੱਚ ਹਫੜਾ ਦਫੜੀ ਵੀ ਮੱਚ ਜਾਂਦੀ ਹੈ, ਲੋਕਾਂ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਪਰ ਇਸੇ ਦਰਮਿਆਨ ਹੀ ਜਦੋਂ ਹਮਲਾ ਹੋਇਆ ਤਾਂ ਜਿਹੜੇ ਸੁਰੱਖਿਆ ਮੁਲਾਜ਼ਮ ਟਰੰਪ ਦੇ ਆਲੇ ਦੁਆਲੇ ਖੜੇ ਸੀ ਤਾਂ ਉਹਨਾਂ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਇਸ ਵਕਤ ਟਰੰਪ ਦੀ ਹਾਲਤ ਕਿਹਾ ਜਾ ਰਿਹਾ ਹੈ ਕਿ ਖਤਰੇ ਤੋਂ ਬਾਹਰ ਹੈ, ਕਿਉਂਕਿ ਉਹਨਾਂ ਦੇ ਕੰਨ ਤੇ ਗੋਲੀ ਲੱਗੀ ਸੀ ਔਰ ਕੰਨ 'ਚੋਂ ਖੂਨ ਵੀ ਬਹੁਤ ਵਹਿਣ ਲੱਗ ਪਿਆ ਔਰ ਜਿਹੜੇ ਸੁਰੱਖਿਆ ਮੁਲਾਜ਼ਮ ਮੌਜੂਦ ਸੀ ਉਹਨਾਂ ਵੱਲੋਂ ਟਰੰਪ ਨੂੰ ਬਚਾਇਆ ਗਿਆ। ਤਸਵੀਰ ਵੀ Rozana Spokesman ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਘਟਨਾ ਵੇਲੇ ਦੀ ਇਹ ਤਸਵੀਰ ਹੈ ਜਦੋਂ ਰੈਲੀ ਨੂੰ ਟਰੰਪ ਜਿਹੜੇ ਨੇ ਉਹ ਸੰਬੋਧਨ ਕਰ ਰਹੇ ਸੀ ਔਰ ਇਸੇ ਦਰਮਿਆਨ ਭੀੜ ਦੇ ਵਿੱਚੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਫਾਇਰਿੰਗ ਦਰਮਿਆਨ ਟਰੰਪ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ। ਹਾਲਾਂਕਿ ਆਲੇ ਦੁਆਲੇ ਜੋ ਸੁਰੱਖਿਆ ਮੁਲਾਜ਼ਮ ਤੈਨਾਤ ਹੁੰਦੇ ਨੇ ਉਹਨਾਂ ਵੱਲੋਂ ਜਿਹੜਾ ਬਚਾਇਆ ਜਾਂਦਾ ਔਰ ਸੁਰੱਖਿਅਤ ਥਾਂ ਤੇ ਟਰੰਪ ਨੂੰ ਲਿਜਾਇਆ ਜਾਂਦਾ। ਔਰ ਮੌਕੇ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁੜ ਤੋਂ ਤੁਹਾਨੂੰ ਦੱਸ ਦਿੰਦੇ ਹਾਂ, ਵੱਡੀ ਖਬਰ ਹੈ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜਾ*ਨਲੇ*ਵਾ ਹ*ਮ*ਲਾ ਹੋਇਆ ਹੈ, ਫਾਇਰਿੰਗ ਕੀਤੀ ਗਈ ਹੈ ਔਰ ਇਹ ਜਿਹੜਾ ਹਮਲਾ ਹੈ ਪੈਂਸਿਲਵੇਨੀਆ 'ਚ ਇੱਕ ਰੈਲੀ ਦੌਰਾਨ ਟਰੰਪ ਤੇ ਇਹ ਫਾਇਰਿੰਗ ਹੋਈ ਹੈ। ਇਸ ਥਾਂ ਤੇ ਜਿਹੜੀ ਹੈ ਹਮਲਾ ਕੀਤਾ ਗਿਆ, ਜਾ*ਨਲੇ*ਵਾ ਹਮਲਾ ਕੀਤਾ ਗਿਆ ਔਰ ਰੈਲੀ ਨੂੰ ਇਹ ਸੰਬੋਧਨ ਕਰ ਰਹੇ ਸੀ। ਹਾਲਾਂਕਿ ਇਸ ਘਟਨਾ ਮਗਰੋਂ ਡੋਨਲਡ ਟਰੰਪ ਨੇ ਟਵੀਟ ਵੀ ਕੀਤਾ ਔਰ ਟਵੀਟ ਦੇ ਜ਼ਰੀਏ ਇਸ ਘਟਨਾ ਬਾਰੇ ਵੀ ਜਾਣਕਾਰੀ ਦਿੱਤੀ। ਉਹਨਾਂ ਨੇ ਲਿਖਿਆ ਹੈ ਕਿ ਮੈਂ ਯੂਨਾਈਟਿਡ ਸਟੇਟਸ ਸੀਕ੍ਰੇਟ ਸਰਵਿਸ ਅਤੇ ਸਾਰੇ ਕਾਨੂੰਨ ਲਾਗੂ ਕਰਨ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜੋ ਹੁਣੇ ਹੀ ਬਟਲਰ ਪੈਂਸਿਲਵੇਨੀਆ ਵਿੱਚ ਹੋਈ ਗੋਲੀਬਾਰੀ ਅਤੇ ਉਹਨਾਂ ਦੇ ਜਵਾਬੀ ਜੋ ਜਵਾਬੀ ਤੇਜ਼ ਕਾਰਵਾਈ ਕੀਤੀ ਗਈ। ਕਹਿੰਦੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਬਚਾਇਆ। ਹਾਲਾਂਕਿ ਉਹਨਾਂ ਨੇ ਇਹ ਵੀ ਜਿਹੜਾ ਟਵੀਟ ਦੇ ਵਿੱਚ ਲਿਖਿਆ ਹੈ ਕਿ ਸਭ ਤੋਂ ਮਹੱਤਵਪੂਰਨ ਹੈ ਕਿ ਮੈਂ ਰੈਲੀ ਵਿੱਚ ਮਾਰੇ ਗਏ ਵਿਅਕਤੀ ਦੇ ਪਰਿਵਾਰ ਅਤੇ ਬੁਰੀ ਤਰ੍ਹਾਂ ਜ਼ਖਮੀ ਹੋਏ ਇੱਕ ਹੋਰ ਵਿਅਕਤੀ ਦੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨਾ ਚਾਹੁੰਦਾ ਹਾਂ। ਪਰ ਕਹਿੰਦੇ ਕਿ ਇਹ ਹੈਰਾਨੀਜਨਕ ਹੈ ਕਿ ਅਜਿਹਾ ਹਮਲਾ ਸਾਡੇ ਦੇਸ਼ ਵਿੱਚ ਹੋ ਸਕਦਾ ਹੈ। ਔਰ ਇਹ ਵੀ ਕਿਹਾ ਹੈ ਕਿ ਗੋਲੀਬਾਰੀ ਕਰਨ ਵਾਲੇ ਬਾਰੇ ਫਿਲਹਾਲ ਕੁਝ ਪਤਾ ਨਹੀਂ ਲੱਗ ਸਕਿਆ ਔਰ ਜੋ ਮਰ ਚੁੱਕਿਆ ਹੈ ਇੱਕ ਉਸ ਨੂੰ ਜਿਹੜੀ ਗੋਲੀ ਲੱਗੀ ਹੈ, ਕਹਿੰਦੇ ਕਿ ਇਸ ਗੋਲੀ ਦੇ ਲੱਗਣ ਕਾਰਨ ਕਹਿੰਦੇ ਮੇਰੇ ਕੰਨ ਤੇ ਜਿਹੜਾ ਉੱਪਰਲਾ ਹਿੱਸਾ ਹੈ ਉਹ ਜਿਹੜਾ ਜ਼ਖਮੀ ਹੋ ਗਿਆ, ਔਰ ਜਦੋਂ ਮੈਨੂੰ ਇਸ ਦੇ ਬਾਰੇ ਤੁਰੰਤ ਪਤਾ ਲੱਗਿਆ ਤੇ ਮੈਨੂੰ ਉਸ ਤੋਂ ਬਾਅਦ ਹਸਪਤਾਲ ਜਿਹੜਾ ਪਹੁੰਚਾਇਆ ਗਿਆ। ਔਰ ਇਹ ਵੀ ਕਿਹਾ ਹੈ ਉਹਨਾਂ ਨੇ ਟਵੀਟ ਦੇ ਜ਼ਰੀਏ ਕਿ ਰੱਬ ਅਮਰੀਕਾ ਨੂੰ ਅਸੀਸ ਦੇਵੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜਾਨਲੇਵਾ ਹਮਲਾ ਹੋਇਆ ਔਰ ਉਹਨਾਂ ਵੱਲੋਂ ਮੁੜ ਕੇ ਟਵੀਟ ਕੀਤਾ ਔਰ ਕਿਹਾ ਗਿਆ ਕਿ ਰੱਬ ਅਮਰੀਕਾ ਨੂੰ ਅਸੀਸ ਦੇਵੇ। ਹਾਲਾਂਕਿ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ, ਉਹਨਾਂ ਨੇ ਧੰਨਵਾਦ ਉਹਨਾਂ ਦਾ ਕੀਤਾ ਹੈ ਸੀਕ੍ਰੇਟ ਸਰਵਿਸ ਦਾ, ਜਿਨ੍ਹਾਂ ਨੇ ਉਹਨਾਂ ਦੀ ਜਾਨ ਬਚਾਈ ਹੈ। ਹਾਲਾਂਕਿ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਵੀ ਇਸ ਘਟਨਾ ਦੇ ਉੱਤੇ ਟਵੀਟ ਕੀਤਾ ਹੈ ਔਰ ਲਿਖਿਆ ਹੈ ਕਿ ਮੈਨੂੰ ਪੈਂਸਿਲਵੇਨੀਆ ਵਿੱਚ ਡੋਨਲਡ ਟਰੰਪ ਦੀ ਰੈਲੀ ਵਿੱਚ ਹੋਈ ਗੋਲੀਬਾਰੀ ਬਾਰੇ ਜਾਣਕਾਰੀ ਦਿੱਤੀ ਗਈ ਹੈ। ਮੈਂ ਇਹ ਸੁਣ ਕੇ ਸ਼ੁਕਰਗੁਜ਼ਾਰ ਹਾਂ ਕਿ ਉਹ ਸੁਰੱਖਿਅਤ ਹਨ। ਮੈਂ ਉਹਨਾਂ ਅਤੇ ਉਹਨਾਂ ਸਾਰਿਆਂ ਲਈ ਪ੍ਰਾਰਥਨਾ ਕਰ ਰਿਹਾ ਹਾਂ ਜੋ ਰੈਲੀ ਵਿੱਚ ਸ਼ਾਮਲ ਸਨ। ਅਮਰੀਕਾ ਵਿੱਚ ਇਸ ਤਰ੍ਹਾਂ ਦੀ ਹਿੰਸਾ ਦੀ ਕਹਿੰਦੇ ਕੋਈ ਥਾਂ ਨਹੀਂ ਹੈ। ਮੈਨੂੰ ਇਸ ਮੈਂ ਕਹਿੰਦੇ ਮੈਂ ਇਸ ਦੀ ਹੀ ਨਿੰਦਾ ਕਰਦਾ ਹਾਂ ਔਰ ਰਾਸ਼ਟਰ ਵਜੋਂ ਇਕਜੁੱਟ ਹੋਣਾ ਚਾਹੀਦਾ ਹੈ। ਤਾਂ ਇਹ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਹੋਰਾਂ ਨੇ ਟਵੀਟ ਕੀਤਾ, ਇਸ ਘਟਨਾ ਉੱਤੇ ਟਵੀਟ ਕੀਤਾ। ਤਾਂ ਮੁੜ ਤੋਂ ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ, ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਜਾਨਲੇਵਾ ਹਮਲਾ ਹੋਇਆ ਔਰ ਇਸ ਹਮਲੇ ਦੌਰਾਨ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਇਹ ਹਮਲਾ ਉਸ ਵੇਲੇ ਹੋਇਆ ਜਦੋਂ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਟਰੰਪ ਵੱਲੋਂ ਰੈਲੀ ਨੂੰ ਸੰਬੋਧਨ ਕੀਤਾ ਜਾ ਰਿਹਾ ਸੀ ਔਰ ਇਸੇ ਦਰਮਿਆਨ ਹੀ ਫਾਇਰਿੰਗ ਹੁੰਦੀ ਹੈ, ਹਮਲਾ ਹੁੰਦਾ ਹੈ, ਜਾਨਲੇਵਾ ਹਮਲਾ ਹੁੰਦਾ ਹੈ ਔਰ ਇਸ ਹਮਲੇ ਦੌਰਾਨ ਟਰੰਪ ਜ਼ਖਮੀ ਵੀ ਹੋ ਜਾਂਦੇ ਨੇ, ਪਰ ਜਿਹੜੇ ਆਲੇ ਦੁਆਲੇ ਸੁਰੱਖਿਆ ਮੁਲਾਜ਼ਮ ਤੈਨਾਤ ਹੁੰਦੇ ਨੇ ਉਹ ਉਹਨਾਂ ਦੀ ਜਾਨ ਬਚਾਉਂਦੇ ਨੇ। ਹਾਲਾਂਕਿ ਇਸ ਘਟਨਾ ਦੀ ਐਫ ਬੀ ਆਈ ਤੇ ਏ ਟੀ ਐਫ ਜਾਂਚ ਕਰ ਰਹੀ ਹੈ।